ਹੁਣ ਚੱਲ ਉੱਠ ਚੱਲੀਏ ਹੁਣ, ਦੀਦੀ ਦਾ ਫੇਸ ਤਾਂ ਅੱਜ ਦੇਖ ਕੇ ਆਈਏ, ਜਿਹੜੇ ਸਾਰੇ ਬੰਬੀਨੀਆਂ ਨੇ ਇਕੱਠੇ ਹੋਏ ਕਰਨਾ ਹੈ। ਚੱਲੀਏ, ਆ ਜਾ, ਉੱਠ ਛੇਤੀ ਕਰ। ਘੋੜੇ ਵੇਚ ਕੇ ਸੁੱਤਾ ਪਿਆ ਤਾਂ। ਉੱਠ ਖੜ, ਅੱਖਾਂ ਖੋਲੀ ਜਾਨਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਕਰਦੇ ਹਾਂ ਆਪਾਂ। ਅੱਜ ਹੈਗਾ ਰਸਮ ਦੇ ਸਕੂਲ ਦੇ ਵਿੱਚ ਫੰਕਸ਼ਨ, ਸਕੂਲ 'ਚ ਨਹੀਂ, ਸੌਰੀ, ਸਕੂਲ ਤੋਂ ਬਾਹਰ ਹੈ। ਉਹ ਦੇਖਣ ਚੱਲੇ, ਨਾਲੇ ਲੈ ਕੇ ਚੱਲੇ ਇਹਨਾਂ ਨੂੰ। ਇਹਨਾਂ ਨੇ ਸੇਮ ਡਰੈਸਾਂ ਪਾਉਣੀਆਂ, ਬਹੁਤ ਸੋਹਣਾ ਕਰਨਾ ਉੱਥੇ, ਪਤਾ ਨਹੀਂ ਕੀ ਕਰਨਾ। ਜਾਣੀ ਇੱਕ ਹਫਤਾ ਹੋ ਗਿਆ ਇਹਨਾਂ ਨੂੰ ਪ੍ਰੈਕਟਿਸ ਕਰਦੇ ਨੂੰ ਸਕੂਲ ਵਿੱਚ।
Spettacolo ਕਰਦੇ Spettacolo.
ਹੈਂ? ਹਾਂ, espetáculo, espetáculo ਕਰਨਾ। ਉਹ ਕਿਆ ਹੁੰਦਾ, ਉਹ ਦੇਖਣ ਜਾ ਕੇ ਕਿਆ ਹੁੰਦਾ ਪਤਾ?
ਹਨਾ ਡਾਂਸ ਕਰਦੇ ਰਹੇ।
ਡਾਂਸ, ਅੱਛਾ। ਹੋਰ ਹੋਰ ਕੀ ਕਰਦੇ ਨੇ?
ਹੋਰ ਦੇਖਦੇ ਹੁੰਦੇ ਆ।
ਜਾ ਕੇ ਦੇਖੂਗੇ, ਹਨਾ? ਓਕੇ ਜੀ। ਸਿਰ ਬਾਹ ਹੋ ਰਿਹਾ ਇਹਦਾ ਨਾ। ਕੱਪੜੇ ਫਿਰ ਘਰ ਤੋਂ ਹੀ ਪਾ ਕੇ ਲੈ ਜਾਣੇ?
ਘਰ ਤੋਂ ਹੀ ਪਾ ਲੈਣੇ, ਹਾਂਜੀ।
ਚਲੋ ਸਹੀ ਹੈ। ਰੈਡੀ ਹੋ ਰਹੀ ਹੈ ਬਾਈ।
ਪੌਣੇ ਪੰਜ ਵਜੇ ਕਿਹਾ ਉਹਨਾਂ ਨੇ ਉੱਥੇ
ਕਿੰਨੇ? ਪੌਣੇ ਨਾ, ਚਾਰ ਚਾਲੀ ਦੇ ਕਿਹਾ ਤਾਂ ਵੀਹ ਕੁ ਮਿੰਟ ਪਏ ਆ, ਪੰਜ ਕੁ ਮਿੰਟ ਲੱਗਣੇ ਜਾਣ ਨੂੰ, ਪੰਜ ਮਿੰਟ ਲੱਗਣੇ ਜਾਣ ਨੂੰ ਵੀ।
ਵੀ ਬੱਸ ਪਹੁੰਚ ਜੋ ਵੀ ਲੇਟ ਨਾ ਹੋਣ।
ਜੋਬਨ ਵੀ ਤਿਆਰ ਕਰਨਾ ਪੈਣਾ। ਚੱਲੀਏ ਪੁੱਤ।
Mi ha messo il
ਲੋ, ਐਮਾ ਵੀ ਆ ਗਈ। ਮੈਂ ਬੂਟ ਪਾਉਣਾ ਸੱਚ ਹਜੇ। ਚਲੋ ਫਿਰ ਚੱਲੀਏ। ਡਰੈਸ ਲੱਭੀ, ਆਹ ਡਰੈਸ ਪਾ ਕੇ ਜਾਣੀ ਜਿਵੇਂ ਸਾਰੇ ਸਾਰੇ ਬੱਚਿਆਂ ਦੇ ਇੱਦਾਂ ਦੇ ਪਾਏ ਹੋਣੇ ਕੱਪੜੇ।
E questo che ti ho detto.
ਆਹ ਜੀਨ ਨੇ ਸਨ ਹੈ।
Tre, guarda.
Spieghi cosa fare là prima.
Cosa dobbiamo fare nello spettacolo?
Co- Dimmi.
Dillo te. Ti prego.
Ti prega. Che spettacolo? ਹੁੰਦਾ ਕਿਆ spettacolo cosa è spe-
Spettacolo ਅਸੀਂ ਕੁਝ ਬਣਾਉਣਾ, ਇੱਕ ਫਿਲਮ ਹੁੰਦੀ ਹੈ ਜਿੱਦਾਂ ਕਿ।
ਅੱਛਾ, ਓਕੇ।
ਹੂੰ ਉਹਦੇ ਵਿੱਚ ਸਟਾਰ ਰੂਹ ਦੇ ਪਾਉਂਦੇ ਆ, ਰੂਹਾਂ ਤੇ ਕਰਨੇ ਮੈਂ ਹੋਰ
ਚਲੋ ਕੁੱਤੀ ਹੋ ਗਏ, ਚਾਲੀ ਤੇ ਪਹੁੰਚਣਾ ਉੱਥੇ ਆਪਾਂ ਨੇ।
ਅੱਛਾ, ਚੱਲ ਜਾ ਕੇ ਦੇਖਦੇ ਹਾਂ ਹੁਣ, ਸਾਨੂੰ ਤਾਂ ਲੱਗੀ ਨਹੀਂ ਸਵਾਰ ਕੇ।
ਬਾਕੀ ਚੀਜ਼ਾਂ ਕਰਨੀਆਂ ਹੈ। ਔਰ ਨੂੰ ਸਾਈਡ ਨੂੰ ਆਪਾਂ
ਲੋ ਜੀ, ਸ਼ਾਮ ਦੇ ਪੌਣੇ ਪੰਜ ਹੋ ਚੁੱਕੇ ਆ। ਬੱਚਿਆਂ ਨੂੰ ਲੈ ਕੇ ਚੱਲੇ ਆ ਹੁਣ। ਪਤਾ ਨਹੀਂ ਕਰਨਾ, ਪਤਾ ਨਹੀਂ ਕੀ ਇਹਨਾਂ ਨੇ ਇੱਥੇ। ਮੇਰਾ ਦਿਲ ਕਰਦਾ ਨਹੀਂ ਤੇ ਜਾਣ ਨੂੰ। ਚੱਲ ਹੁਣ ਮਾਂ ਰਸਮ ਕਹਿੰਦੀ ਆ, ਜਾਇਓ ਨਾ, ਦੇਖਿਓ ਨਾ ਕੀ ਕਰਦੇ ਆ। ਸੇਮ ਡਰੈਸ ਪਾਉਣੀ ਸਾਰੇ ਬੱਚਿਆਂ ਨੇ ਤੇ ਕੋਈ ਛਾਲਾਂ ਛੂਲਾਂ ਮਾਰਨੀ ਲੱਗਦਾ। ਬਾਕੀ ਤੁਹਾਨੂੰ ਜਾ ਕੇ ਦਿਖਾਉਣਾ ਯਾਰ ਸਾਰਾ ਕੁਝ।
Un castello per quattro giacche che come castello per lei.
ਹਾਂ, ਉਹ ਬੈਠੇ ਆ ਉਧਰ, ਉਧਰ ਚਲੋ ਫਿਰ। ਚਾਹ ਚਾਹ। ਲੋ ਜੀ, ਇੱਥੇ ਆਏ ਆ ਹੁਣ ਲੈ ਕੇ ਬੱਚਿਆਂ ਨੂੰ। ਸੇਮ ਡਰੈਸਾਂ ਪਾਈਆਂ ਹੋਈਆਂ ਸਾਰਿਆਂ ਨੇ। ਇੱਥੋਂ ਹੁਣ ਦੇਖਣ ਲੱਗਿਆ ਮਾੜਾ ਜਿਹਾ। ਇੱਕ ਯਾਰ ਧੁੱਪ ਬਹੁਤ ਅੱਜ, ਬੈਠੇ ਨਹੀਂ ਜਾਂਦਾ ਕੁਰਸੀਆਂ ਤੇ, ਛਾਵਾਂ 'ਚ ਖੜੇ ਆ ਹੁਣ ਇੱਥੇ। ਟਾਈਮ ਵਾਹਵਾ ਲਾ ਦੇਣਾ, ਕੋਈ ਕਰਾ ਨਹੀਂ ਰਹੇ ਹਜੇ।
Allo spettacolo Il Carnevale degli Animali.
ਹੂੰ ਲੋ ਜੀ, ਹੁਣ ਐਲੀਫੈਂਟ ਤੇ ਬਣੇ ਹੋਏ ਆ। ਇਹ ਐਨੀਮਲ ਦਾ ਕਰਦੇ ਜੀ, ਜਿੰਨੇ ਵੀ ਐਨੀਮਲ ਆ ਨਾ, ਉਹਨਾਂ ਦੀ ਨਕਲ ਕਰ ਰਹੇ ਸਾਰੇ। ਹੁਣ ਪਤਾ ਲੱਗਿਆ ਮੈਨੂੰ। ਲੋ ਜੀ, ਹੁਣ ਐਲੀਫੈਂਟ ਤੇ ਬਣੇ ਹੋਏ ਆ। ਇਹ ਐਨੀਮਲ ਦਾ ਕਰਦੇ ਜੀ, ਜਿੰਨੇ ਵੀ ਐਨੀਮਲ ਆ ਨਾ, ਉਹਨਾਂ ਦੀ ਨਕਲ ਕਰ ਰਹੇ ਸਾਰੇ। ਹੁਣ ਪਤਾ ਲੱਗਿਆ ਮੈਨੂੰ।
L'anno prossimo anche te a scuola, no? No, ancora all'asilo lui.
Asilo, un anno asilo, poi andare a scuola.
Potete abbassare le sagome. Facciamo un altro applauso allora, eh, sono stati bravissimi.
ਲੋ ਜੀ, ਹੋ ਗਿਆ ਖਤਮ ਐਨਾ ਕੰਮ ਦਾ। ਪਾਣੀ ਚੱਕ ਲੈ ਪੁੱਤ। ਬਸ ਫਨੀ ਤੋਂ ਹੁਣ ਫਨੀ ਤੋਂ ਹੋ ਗਿਆ, ਚੱਲੀਏ ਫਿਰ। ਹਾਂ ਹਾਂ, ਉਹ ਵੀ ਉਹ ਜਿਹੜੇ ਬਾਹਾਂ ਜਿਹੀ ਹਿਲਾਉਂਦੀ ਤੇ ਉਹ ਵੀ ਵਧੀਆ ਕਰਿਆ ਇਹਨਾਂ ਨੇ। ਵੀਡੀਓ ਪਤਾ ਨਹੀਂ ਕਿੱਦਾਂ ਦੀਆਂ ਬਣੀਆਂ ਹੁਣ, ਕਿੱਦਾਂ ਦੀ ਨਹੀਂ। ਥੋੜੇ ਦੂਰ ਤੇ ਨਾ ਇਹ, ਤਾਂ ਕਰਕੇ ਵੀ ਥੋੜਾ ਜਿਹਾ ਫਰਕ ਪਿਆ। ਰਸਮ ਆਏ ਤੈਨੂੰ ਮੂੰਹ ਕਰੀ, ਧੁੱਪਾਂ ਬਹੁਤ ਪੈਂਦੀ ਨਹੀਂ ਨਾ ਪਰ ਹਨਾ। ਚੱਲ ਸਹੀ ਹੈ।
ਕਮੂਨੇ ਵਾਲੇ ਨੇ ਪਤਾ ਨੀ ਕਾਹਤੇ ਮਨਾ ਕਰਤਾ, ਉੱਥੇ ਛਾਵਾਂ ਹੁੰਦੀ ਆ ਆ ਉੱਥੇ ਕਮੂਨੇ ਦੇ ਮੂਹਰੇ ਕਰਨਾ ਤਾਂ ਪਹਿਲਾਂ।
ਕਮੂਨੇ ਕਿੱਥੇ? ਉਸ ਵਿੱਚ ਉੱਥੋਂ ਕਮੂਨੇ ਚ। ਅੱਛਾ ਜੀ।
ਉਹ ਕਹਿੰਦੇ ਇੱਥੇ ਬੈਲੋ ਆ।
ਹਾਂ, ਉਰੇ ਵੀ ਸਹੀ ਆ, ਉਹਨਾਂ ਨੇ ਰਿਪੇਅਰ ਰਿਪਿਊਰ ਕਰੀ ਹੋਣੀ, ਉੱਥੇ ਕੰਮ ਚੱਲਦਾ ਉੱਥੇ ਮੈਨੂੰ ਲੱਗਦਾ। ਲੋ ਜੀ, ਦੇਖਿਆ ਇਹਦਾ ਐਨੀਮਲੀ ਵਾਲਾ, ਜਾਨਵਰਾਂ ਦੇ ਕਰੇ ਇਹਨਾਂ ਨੇ ਨਕਲਾਂ ਜਿਹੀਆਂ ਕਰੀਆਂ ਸਾਰੀਆਂ ਤੇ ਵਧੀਆ ਸੀ ਯਾਰ, ਬੱਚਿਆਂ ਲਈ ਤਾਂ ਬਹੁਤ ਵਧੀਆ ਸੀ। ਮੈਨੂੰ ਤਾਂ ਠੀਕ ਠਾਕ ਲੱਗਿਆ, ਇੰਨਾ ਵਧੀਆ ਵੀ ਨਹੀਂ ਲੱਗਿਆ ਹੈਗਾ। ਚਲੋ, ਰਸਮ ਨੂੰ ਖਿਲਾਉਣੀ ਹੁਣ ਜਲਾਤੋ ਨਾਲ ਜੋ ਬੰਦੇ ਵੀ ਲੱਗ ਜਾਣਾ ਦਵਾ ਇਹਦਾ ਵੀ ਲੱਗ ਜਾਣਾ ਨਾਲ। ਇਹਨੂੰ ਗਰਮੀ ਗਰਮੀ ਹੋਈ ਵੀ ਆ, ਹੁਣ ਠੰਡੀ ਕਰੀਏ ਮਾੜਾ ਜਿਹਾ ਜਾ ਕੇ ਇਹਨੂੰ। ਧੁੱਪਾਂ ਬਹੁਤ ਪੈਂਦੀ ਸੀ। ਹਾਂ, ਉਹ ਮੈਨੂੰ ਪਤਾ ਪੁੱਤ, ਪਤਾ। ਜਲਾਤੋ ਕਿਹੜੀ ਖਾਣੀ? ਗੂਸੋ ਕਿਹੜੀ ਖਾਣੀ? ਤਾਂ ਕੁਲਫੀ ਖਾਣੀ ਹੈ। ਅੱਛਾ, ਨਹੀਂ ਕਰੀ ਵੀ ਵੀ ਬਾਅਦ ਜਲਾਤੀ ਖਾਣੀ ਸਾਰਿਆਂ ਨੇ। ਉਹ ਵੀ ਤੇਰਾ ਮਿੱਕੋ ਫਿਰਦਾ ਦੇਖ ਲੈ ਉਰੇ, ਜਲਾਤੀ ਵਾਲੇ ਫਿਰਦੇ ਆ, ਉਹ ਅੰਦਰ ਫਿਰਦੇ ਆ। ਕਿਹੜੀ ਜਲਾਤੋ ਖਾਈਏ ਅੱਜ? ਪਿਸਤਾਕੂ ਵਾਲੀ ਖਾਈਏ। ਪਾਰਟੀ ਤਾਂ ਤੂੰ ਮੈਨੂੰ ਦੇਣੀ ਸੀ, ਪਾਰਟੀ ਮੈਂ ਤੈਨੂੰ ਦੇ ਰਿਹਾ ਇੱਧਰੋਂ, ਇਹ ਚੱਕਰ ਹੈ। ਹਾਂਜੀ ਜੋਬਨ ਜੀ, ਜੋਬਨ ਤੇਰੀ ਕਿਹੜੀ ਗੂਸ ਤੋਂ ਹੈ? ਮੈਂਗੋ।
ਕੋਈ ਨਾ ਪੁੱਤ, ਖਾ ਲੈਣ ਦੋ ਹੁਣ। ਜੋ ਤੇ ਜੀਭ ਕੱਢੀ, ਜੀਭ ਹੀ ਹੋ ਗਈ ਲਾਲ।
Eh no, va.
ਆਰਕੋ ਬਲੇਨੋ ਕਿਹੜਾ ਆਰਕੋ ਬਲੇਨੋ?
Arcobaleno.
ਜੀਭ ਕੱਢੀ ਮਾੜੀ ਜੀਭ। ਜੀਭ ਸੰਗਤਰੀ ਰੰਗ ਦੀ ਵੀ ਪਈ ਇਹਦੀ। ਬਈ ਕਿਤੇ ਟਰੈਕਟਰ? ਉਹ ਹਾਂ ਬਈ ਹਾਂ, ਟਰੈਕਟਰ ਆ ਗਿਆ। ਜੋ ਬੰਦਾ ਟਰੈਕਟਰ ਬਹੁਤ ਪਿਆਚੇ ਇਹਨੂੰ। ਉਹ ਆਉਂਦਾ ਪਿੱਛੇ ਪਿਆਚੇ ਆ
ਨੇੜੇ ਆਉਣ ਦੇ ਬਸ, ਫੇਰ ਕਰੀ।
ਨੇੜੇ ਆ ਤੇ ਕਰੀ ਹੁਣ ਕਰ।
ਦਿਖਦਾ ਨਹੀਂ ਹੈਗਾ, ਟ੍ਰੈਫਿਕ ਬਹੁਤ ਆ।
ਚਾਹ ਚਾਹ ਉਧਰ ਦੇਖਦਾ ਪਰਲੀ ਸਾਈਡ। ਉਹ ਦੂਆ ਪਾਇਆ ਵਾ ਘਾਹ ਕੱਟਣ ਵਾਲੇ, ਰੋਡ ਦੇ ਆਲੇ ਦੁਆਲੇ ਘਾਹ ਕੱਟਦੇ ਆ ਨਾ, ਉਹ ਵਾਲਾ ਪਾਇਆ ਵਾ ਉਹਨੇ। ਚੱਲੀਏ ਪੁੱਤ,
ਦਿਖਾਓ ਦਿਖਾਓ ਕੋਈ।
ਚੱਲ ਦੇਖਦੇ ਹਾਂ ਬਸ। ਉੱਪਰ ਚੱਕ ਲਓ ਪੁੱਤ। ਹੁਣ ਤੇ ਗੇਮ ਹੋ ਲਈ, ਹੁਣ ਦੁਬਾਰੇ ਨਾ ਗੇਮ ਹੋ ਜਾਵੇ ਹੁਣ। ਆ ਜੋ ਬਣਾ ਚੱਕ ਉੱਪਰ ਪਿਆ ਪਿਆ ਬੂਟ ਚੱਕ ਉੱਪਰ।
ਵਧੀਆ ਲੱਗਦਾ ਤੇ ਨਾ।
ਬਚਪਨ ਇਹਨਾਂ ਦਾ। ਐਨੀਮਲ ਕਿਹੜੇ ਕਿਹੜੇ ਬਣੇ ਤੁਸੀਂ? ਇੱਕ ਤਾਤਾ ਰੂਗਾ ਬਣੀ ਸੀ
ਬਾਕੀ ਜਿਹੜੇ ਏਦਾਂ ਹੁੰਦੇ ਮਾਰੇ ਹੁੰਦੇ ਜਿਹੜੇ ਆਲਗੇ ਆਲਗੇ
ਮਾਰਿਆਂ ਚ ਆਲਗੇ। ਅੱਛਾ,
ਤੇ ਬਾਅਦ ਚੋਂ ਕੁਕਰੂ ਕਰੂ।
ਕੁਕੜੂ ਕੁੜੂ।
ਪਾ ਪਾ
ਹਾਂਜੀ, ਅੱਛਾ ਮੁਰਗਾ
ਪਹਿਲਾਂ ਵਾਦਾ ਕਰਕੇ ਤੇ ਆਣਾ ਬਣ ਗਏ ਤੇ ਨਹੀਂ ਦਫ਼ਤਰ ਹੋ ਗਏ ਤੇ ਗਾਣਾ ਵੀ ਕੈਸੇ।
ਰਾਣਾ ਹੀ ਬਣੇ ਤੇ ਰਾਣਾ ਥੋੜੋ ਬਣੇ ਤੇ ਤਾਤਾ ਰੂਗਾ ਬਣੇ ਤੇ ਉਹ ਨਾ ਸੋਹਣਾ ਕਰਿਆ ਤੁਸੀਂ ਕੱਪੜੇ, ਡਰੈਸ ਬੜੀ ਸੋਹਣੀ ਸੀ ਤੁਹਾਡੀ। ਹਾਂਜੀ, ਕੀ ਬਣਾ ਰਹੇ ਹੋ?
ਅੱਜ ਬਣਨਾ ਪਾਸਤਾ। ਰਸਮ ਕਹਿੰਦੀ ਮੈਂ ਪਾਸਤਾ ਖਾਣਾ।
ਅੱਛਾ ਜੀ, ਪਾਸਤਾ। ਚੱਲ ਖਾਏ ਲਵਾਂਗੇ। ਠੀਕ ਆ। ਹੁਣ ਤਾਂ ਪਾਸਤਾ ਖਾਣੇ ਨੂੰ ਨਾ ਦਿਲ ਚ ਨਹੀਂ ਕਰਦਾ ਮੇਰਾ, ਇੱਕ ਬੱਚੇ ਕਰਕੇ ਬਣਾਉਣਾ ਪੈਂਦਾ। ਤੇ ਸ਼ਾਮ ਦੇ ਸੱਤ ਵੱਜ ਚੁੱਕੇ ਆ ਜੀ, ਤੇ ਮੈਂ ਲੱਗਦਾ ਜਿਵੇਂ ਦੁਪਹਿਰਾ ਹੁੰਦਾ ਹਜੇ। ਦਿਨ ਵਾਹਵਾ ਲੰਬੇ ਹੋਣ ਲੱਗ ਗਏ ਹੁਣ। ਜੁਲਾਈ ਦੇ ਅਗਸਤ ਤੱਕ ਇੱਦਾਂ ਹੀ ਰਹਿ ਕਰਦਾ ਹੁਣ। ਸਾਢੇ ਨੌ ਦਸ ਵਜੇ ਤੱਕ ਦਿਨ ਖੜਾ ਰਹਿੰਦਾ। ਇੱਪਰ ਜਿਹਦੇ ਅੰਦਰ ਉਹੀ ਆ, ਇੱਪਰ ਵਾਲੀ ਆ, ਵਧੀਆ ਹੁੰਦਾ ਇਹ। ਚੱਲ ਚੱਲ ਹੁਣ ਆਹ ਕੁਛ ਹੁੰਦਾ ਇੱਥੇ। ਰਸਮ ਪਰ ਨਾ ਗਿਰ ਜੀ ਥੱਲੇ। ਮੈਂ ਦੇ ਜਾਣ ਜਾਣ ਕੇ ਜੀ। ਦੋਹਾਂ ਦੀ ਰਿਪੇਅਰ ਹੋ ਲਈ, ਇਹਦੀ ਵੀ ਹੋ ਲਈ, ਉਹਦੀ ਵੀ ਹੋ ਲਈ, ਦੋਹਾਂ ਦੀ ਕਟਾਈ ਹੋ ਲਈ। ਨਾ ਬੋਲੇ ਕਰੇ। ਓਏ ਓਏ, ਚੱਲ ਚੱਲ ਜੋ ਬਲੌਗ ਦੀ ਸਮਾਪਤੀ ਕਰਦੇ ਫਿਰ। ਅਗਰ ਤੁਹਾਨੂੰ ਵਧੀਆ ਲੱਗਿਆ ਹੋਊਗਾ, ਜੇ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਤੇ ਹਾਂ
ਤੂੰ ਨਹੀਂ ਕਰਨਾ। ਸਬਸਕ੍ਰਾਈਬ ਕਰੋ, ਵਿਊ ਕਰੋ ਤੇ ਲਾਈਕ ਕਰੋ ਤੇ ਬਾਏ ਬਾਏ।
ਬਾਏ।